ਅਸਾਂ ਜੋਰ ਨਾਹੀ ਜੇ ਕਿਛ ਕਰ ਹਮ ਸਕੈ, ਜਿਉ ਭਾਵੈ ਤਿਵੈ ਬਖਸ਼। ਸਭ ਜੀਉ ਪਿੰਡ ਦੀਆ ਤੁਧ ਆਪੇ, ਤੁਧ ਆਪੇ ਕਾਰੇ ਲਾਇਆ। ਜੇਹਾ ਤੂੰ ਹੁਕਮ ਕਰਹਿ ਤੇ ਕੋ ਕਰਮ ਕਮਾਵੈ, ਜੇਹਾ ਤੁਧ ਧੁਰ ਲਿਖ ਪਾਇਆ। ਪੰਚ ਤਤ ਕਰ ਤੁਧ ਸ੍ਰਿਸ਼ਟ ਸਭ ਸਾਜੀ, ਕੋਈ ਛੇਵਾਂ ਕਰਿਓ ਜੇ ਕਿਛ ਕੀਤਾ ਹੋਵੈ। ਇਕਨਾ ਸਤਿਗੁਰ ਮੇਲ ਤੂੰ ਬੁਝਾਵੈ, ਇਕ ਮਨ ਮੁਖ ਕਰਹਿ ਸਿਰਵੈ। ਹਰ ਕੀ ਵਡਿਆਈ ਹਉ ਆਖ ਨਾ ਸਾਕਾ, ਹਉ ਮੂਰਖ ਮੁਗਧ ਨੀਚਾਣਾ। ਜਨ ਨਾਨਕ ਕਉ ਹਰ ਬਖਸ਼ ਲੈ ਮੇਰੇ ਸੁਆਮੀ, ਸ਼ਰਣਾਗਤ ਪਿਆ ਅਜਾਣਾ। ਜਨ ਨਾਨਕ ਕਉ ਹਰ ਬਖਸ਼ ਲੈ ਮੇਰੇ ਸੁਆਮੀ, ਸ਼ਰਣਾਗਤ ਪਿਆ ਅਜਾਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਜੀ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਧ ਸੰਗਤ ਜੀ, ਹੁਣ ਸਮਾਂ ਹੈ ਲੜੀਵਾਰ ਸ਼ਬਦ ਤੇ ਕਥਾ ਵਿਚਾਰ ਦਾ। ਵਿਚਾਰ ਚੱਲ ਰਹੀ ਹੈ ਭਗਤ ਬਾਣੀ ਉੱਪਰ।
ਕੱਲ ਬਾਬਾ ਫਰੀਦ ਜੀ ਕਿਰਪਾ ਕਰਕੇ ਫਰਮਾਨ ਕਰ ਰਹੇ ਸਨ, ਸਭਨਾ ਮਨ ਮਾਣਕ ਠਾਹਣ ਮੂਲ ਮਚਾਂਗਵਾ, ਜੇ ਤਉ ਪ੍ਰਿਆ ਦੀ ਸਿੱਕ ਹਿਆਉ ਨ ਠਾਹੇ ਕਹੀਂਦਾ। ਸੋ ਇਸ ਪ੍ਰਕਾਰ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਅਪਾਰ ਬਖਸ਼ਿਸ਼ ਦੁਆਰਾ ਕੱਲ ਬਾਬਾ ਫਰੀਦ ਜੀ ਦੇ ਸ਼ਲੋਕ ਸੰਪੂਰਨ ਹੋਏ। ਅੱਜ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ ਸਵਈਏ ਪ੍ਰਾਰੰਭ ਹੋ ਰਹੇ ਹਨ, ਜਿਨ੍ਹਾਂ ਦੀ ਉਥਾਨਕਾ ਇਸ ਪ੍ਰਕਾਰ ਦੱਸੀ ਜਾਂਦੀ ਹੈ। ਕਹਿੰਦੇ ਨੇ ਇੱਕ ਵਾਰ ਬ੍ਰਹਮਪੁਰੀ ਦੇ ਵਿੱਚ ਬਹੁਤ ਭਾਰੀ ਸਮਾਗਮ ਹੋਇਆ ਤੇ ਉਸ ਸਮਾਗਮ ਦੇ ਵਿੱਚ ਸਾਰੇ ਜਿੰਨੇ ਦੇਵਤੇ ਸਨ ਉਹ ਇਕੱਤਰ ਹੋਏ। ਕਹਿੰਦੇ ਨੇ ਜਿਸ ਵੇਲੇ ਵਿਸ਼ਨੂੰ ਭਗਵਾਨ ਉਸ ਸਮਾਗਮ ਦੇ ਵਿੱਚ ਪਹੁੰਚੇ ਨੇ ਤੇ ਸਾਰੇ ਦੇਵਤਿਆਂ ਨੇ ਉੱਠ ਕਰਕੇ ਉਹਨਾਂ ਦਾ ਸਤਿਕਾਰ ਕੀਤਾ, ਪਰ ਇੱਕ ਬ੍ਰਹਮਾ ਜੀ ਤੇ ਚਾਰ ਵੇਦ ਇਹਨਾਂ ਨੇ ਉੱਠਣਾ ਨਹੀਂ ਕੀਤਾ, ਕਿਉਂਕਿ ਬ੍ਰਹਮਾ ਜੀ ਜਿਹੜਾ ਸੀ ਇਹਨੂੰ ਤਾਂ ਇਸ ਗੱਲ ਦਾ ਹੰਕਾਰ ਹੋ ਗਿਆ ਕਿ ਮੈਂ ਸ੍ਰਿਸ਼ਟੀ ਦਾ ਕਰਤਾ ਹਾਂ, ਬਾਕੀ ਵੇਦਾਂ ਨੂੰ ਮੈਂ ਹੀ ਪੜ੍ਹਨ ਜਾਣਦਾ ਹਾਂ ਤੇ ਮੈਂ ਹੀ ਵੇਦਾਂ ਨੂੰ ਪੜ੍ਹ ਕਰਕੇ ਤੇ ਭਗਵਾਨ ਦਾ ਜਿਹੜੀ ਹੈ ਉਸਤਤੀ ਕੀਤੀ, ਲੋਕਾਂ ਨੂੰ ਦੱਸਿਆ। ਜੇ ਮੈਂ ਨਾ ਦੱਸਦਾ ਤੇ ਵਿਸ਼ਨੂੰ ਭਗਵਾਨ ਨੂੰ ਕਿਹਨੇ ਜਾਣਨਾ ਸੀ? ਮੇਰੇ ਦੱਸਣ ਕਰਕੇ ਲੋਕਾਂ ਨੂੰ ਪਤਾ ਲੱਗਾ ਇਹਨਾਂ ਦੀ ਉਸਤਤੀ ਹੋਈ ਹੈ। ਤੇ ਵੇਦ ਜਿਹੜੇ ਸਨ ਇਹਨਾਂ ਨੂੰ ਵੀ ਇਹੀ ਹੰਕਾਰ ਸੀ ਕਿ ਸਾਡਾ ਕਰਕੇ ਹੀ ਪਰਮੇਸ਼ਰ ਜਾਣਿਆ ਜਾਂਦਾ ਹੈ, ਜੇ ਅਸੀਂ ਉਸਤਤੀ ਨਾ ਕਰਦੇ ਤੇ ਪਰਮੇਸ਼ਰ ਨੂੰ ਕਿਹਨੇ ਜਾਣਨਾ ਸੀ? ਇਹ ਸੋਚ ਕਰਕੇ ਨਾ ਬ੍ਰਹਮਾ ਖੜਾ ਹੋਇਆ ਤੇ ਨਾ ਵੇਦ ਹੀ ਚਾਰ ਖੜੇ ਹੋਏ ਨੇ। ਭਗਵਾਨ ਵਿਸ਼ਨੂੰ ਨੇ ਸੋਚਿਆ ਕਿ ਚਲੋ ਜੇ ਮੇਰੇ ਸਤਿਕਾਰ ਵਾਸਤੇ ਇਹ ਖੜੇ ਨਹੀਂ ਹੋਏ ਤਾਂ ਕੋਈ ਗੱਲ ਨਹੀਂ, ਪਰ ਇਸ ਤਰ੍ਹਾਂ ਤਾਂ ਮਰਿਆਦਾ ਵਿਗੜ ਜਾਵੇਗੀ, ਇਸ ਕਰਕੇ ਇਹਨਾਂ ਨੂੰ ਸਜ਼ਾ ਮਿਲਣੀ ਬੜੀ ਜ਼ਰੂਰੀ ਹੈ।
ਇਹ ਸੋਚ ਕਰਕੇ ਤੇ ਵਿਸ਼ਨੂੰ ਭਗਵਾਨ ਕਹਿਣ ਲੱਗੇ, ਭਾਈ ਗੱਲ ਇਸ ਤਰ੍ਹਾਂ, ਇਹ ਜੋ ਜਗ੍ਹਾ ਹੈ ਨਾ, ਇਹ ਜਗ੍ਹਾ ਹੈ ਨਿਮਰਤਾ ਵਾਲਿਆਂ ਦੀ, ਇੱਥੇ ਹੰਕਾਰੀਆਂ ਦੀ ਕੋਈ ਜਗ੍ਹਾ ਨਹੀਂ ਹੈ। ਹੰਕਾਰੀ ਲੋਕ ਇੱਥੇ ਜਿਹੜੇ ਨੇ ਉਹ ਨਹੀਂ ਟਿਕ ਸਕਦੇ। ਇਸ ਵਾਸਤੇ ਤੁਹਾਨੂੰ ਹੰਕਾਰ ਹੋ ਗਿਆ ਹੈ ਤੇ ਤੁਹਾਡਾ ਇੱਥੇ ਕੋਈ ਥਾਂ ਨਹੀਂ, ਤੁਸੀਂ ਜਾਓ ਮਾਤ ਲੋਕ ਤੇ ਗ੍ਰਾਇਮਾਨ ਹੋ ਜਾ ਕਰਕੇ। ਜਦੋਂ ਇਹ ਸ਼ਰਾਪ ਹੋ ਗਿਆ ਤੇ ਬ੍ਰਹਮਾ ਜੀ ਵੀ ਘਬਰਾਏ, ਚਾਰ ਵੇਦ ਵੀ ਘਬਰਾਏ। ਮਹਾਰਾਜ ਜੀ, ਸਾਡੇ ਕੋਲ ਬੜੀ ਵੱਡੀ ਭੁੱਲ ਹੋ ਗਈ ਹੈ, ਸੋ ਕਿਰਪਾ ਕਰੋ ਸਾਨੂੰ ਬਖਸ਼ ਲੈਣਾ ਕਰੋ। ਕਹਿਣ ਲੱਗੇ, ਹੁਣ ਜੋ ਬਚਨ ਹੋ ਗਿਆ ਉਹ ਤਾਂ ਹੋ ਗਿਆ। ਮਹਾਰਾਜ ਜੀ, ਜੇ ਬਚਨ ਹੋ ਗਿਆ ਹੁਣ ਫਿਰ ਕਿਰਪਾ ਕਰਕੇ ਇੰਨਾ ਵੀ ਦੱਸ ਦਿਓ ਕਿ ਇਹ ਜੋ ਸ਼ਰਾਪ ਹੈ ਇਹ ਤੋਂ ਅਸੀਂ ਕਦੋਂ ਮੁਕਤ ਹੋਵਾਂਗੇ ਤੇ ਕਿਵੇਂ ਮੁਕਤ ਹੋਵਾਂਗੇ। ਜਦੋਂ ਨਿਮਰਤਾ ਸਹਿਤ ਬ੍ਰਹਮਾ ਜੀ ਨੇ ਤੇ ਵੇਦਾਂ ਨੇ ਬੇਨਤੀ ਕੀਤੀ ਤਾਂ ਵਿਸ਼ਨੂੰ ਭਗਵਾਨ ਕਹਿਣ ਲੱਗੇ ਕਿ ਕਲਯੁਗ ਦੇ ਸਮੇਂ ਦੇ ਵਿੱਚ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹੀ ਦੇ ਰੂਪ ਵਿੱਚ ਨਿਰੰਕਾਰ ਆਪ ਅਵਤਾਰ ਲੈਣਗੇ ਤੇ ਉਹਨਾਂ ਦਾ ਜਦੋਂ ਪੰਜਵਾਂ ਅਵਤਾਰ ਹੋਵੇਗਾ, ਗੁਰੂ ਨਾਨਕ ਦੇਵ ਜੀ ਦੇ ਪੰਜਵੇਂ ਸਰੂਪ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਹੋਣਗੇ, ਉਦੋਂ ਤੁਸੀਂ ਉੱਥੇ ਉਹਨਾਂ ਕੋਲ ਜਾਓਗੇ ਤੇ ਉਹ ਤੁਹਾਡੇ ਸ਼ਰਾਪ ਨੂੰ ਮੁਕਤ ਕਰਨਗੇ। ਹੁਣ ਇਹ ਜੋ ਇੱਕ ਬ੍ਰਹਮਾ ਤੇ ਚਾਰ ਵੇਦ, ਇਹ ਮਾਤ ਲੋਕ ਤੇ ਧਰਤੀ ਤੇ ਗ੍ਰਾਇਮਾਨ ਹੋ ਗਏ। ਇੱਥੇ ਆ ਕਰਕੇ ਇਹਨਾਂ ਨੇ ਕਾਸ਼ੀ ਦੇ ਵਿੱਚ ਭੱਟ ਸੰਘਿਆ ਜਿਹੜੇ ਸਨ ਬ੍ਰਾਹਮਣ, ਸੋ ਇਹਨਾਂ ਦੇ ਕੁਲ ਵਿੱਚ ਜਨਮ ਲੈਣਾ ਕੀਤਾ। ਇੱਕ ਬ੍ਰਹਮਾ ਜੀ ਹੋ ਗਏ ਤੇ ਚਾਰ ਵੇਦ ਜਿਹੜੇ ਸਨ ਇਹਨਾਂ ਦੇ ਚਾਰ ਚਾਰ ਚਰਨ ਹੋਏ, ਭਾਵ ਚੌਹਾਂ ਵੇਦਾਂ ਦੇ 16 ਭੱਟ ਹੋ ਗਏ ਤੇ 17ਵਾਂ ਆਪ ਭਿੱਖਾ ਕਰਕੇ ਬ੍ਰਹਮਾ ਜੀ। ਇਸ ਤਰ੍ਹਾਂ ਇਹ 17 ਭੱਟ ਜਿਹੜੇ ਨੇ ਇਹਨਾਂ ਨੇ ਮਾਤ ਲੋਕ ਤੇ ਆ ਕਰਕੇ ਵਿਚਰਨਾ ਕੀਤਾ। ਸੋ ਇੱਥੇ ਆ ਕੇ ਆਪਣੇ ਦੁੱਖ ਸੁੱਖ ਦੇ ਨਾਲ ਜਿਸ ਤਰ੍ਹਾਂ ਦਾ ਜੀਵਨ ਬਤੀਤ ਹੁੰਦਾ ਸੀ ਕਰਦੇ ਰਹੇ। ਕਰਦਿਆਂ ਕਰਦਿਆਂ ਇੱਕ ਸਮਾਂ ਇਹੋ ਜਿਹਾ ਆਇਆ ਕਿ ਇਹਨਾਂ ਦੇ ਮਨ ਨੂੰ ਸ਼ਾਂਤੀ ਨਹੀਂ ਮਿਲ ਰਹੀ ਤੇ ਇਹਨਾਂ ਨੂੰ ਸੋਝੀ ਵੀ ਆਈ ਕਿ ਅਸੀਂ ਤਾਂ ਸਰਾਪੇ ਹੋਏ ਹਾਂ, ਤੇ ਹੁਣ ਇਹ ਸਮਾਂ ਕਲਯੁਗ ਦਾ ਚੱਲ ਰਿਹਾ ਹੈ। ਗੁਰੂ ਨਾਨਕ ਦੇਵ ਜੀ ਜਿਹੜੇ ਨੇ ਉਹਨਾਂ ਦਾ ਪੰਜਵਾਂ ਸਰੂਪ ਜਿਹੜਾ ਹੈ ਉਹ ਆਪਾਂ ਪਤਾ ਕਰਨਾ ਕਰੀਏ ਕਿੱਥੇ ਹੈ। ਸੋ ਕਰਦਿਆਂ ਕਰਦਿਆਂ ਪਤਾ ਲੱਗਾ ਕਿ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪੰਜਵੇਂ ਅਵਤਾਰ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਜੋ ਕਿ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਹਨ। ਸੋ ਇਸ ਤਰ੍ਹਾਂ ਇਹ ਭੱਟ ਪੁੱਛਦੇ ਪੁਛਾਉਂਦੇ ਸ੍ਰੀ ਅੰਮ੍ਰਿਤਸਰ ਸਾਹਿਬ ਆ ਗਏ। ਆ ਕਰਕੇ ਜਦੋਂ ਪੁੱਛਿਆ ਤੇ ਪਤਾ ਲੱਗਾ ਕਿ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਰਾਮਸਰ ਸਾਹਿਬ ਵਾਲੀ ਜਗ੍ਹਾ ਤੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਜੋ ਸਰੂਪ ਹੈ ਉਸ ਨੂੰ ਇੱਕ ਜਿਲਦ ਕਰ ਰਹੇ ਹਨ, ਇਕੱਤਰ ਕਰ ਰਹੇ ਹਨ ਬਾਣੀ ਸਾਰੀ। ਸੋ ਜਿਸ ਵੇਲੇ ਇਹ ਭੱਟ ਪੁੱਛਦੇ ਪੁਛਾਉਂਦੇ ਉੱਥੇ ਪਹੁੰਚੇ ਨੇ ਤੇ ਦਰਸ਼ਨ ਕਰਦਿਆਂ ਹੀ ਜਿਹੜੇ ਮਨ ਸ਼ਾਂਤ ਹੋ ਗਏ, ਭੱਟਾਂ ਨੂੰ ਹੋਰ ਵੀ ਨਿਸ਼ਚਾ ਆ ਗਿਆ, ਯਕੀਨ ਆ ਗਿਆ ਕਿ ਇੱਥੋਂ ਸਾਡੀ ਕਲਿਆਣ ਥਾਂ ਤੇ ਭਟਕਣਾ ਕੀਤਾ, ਕਦੀ ਕਿਤੇ ਗਏ ਕਦੀ ਕਿਤੇ ਗਏ, ਪਰ ਇਹਨਾਂ ਦੇ ਮਨ ਨੂੰ ਸ਼ਾਂਤੀ ਨਾ ਆਈ। ਪਰ ਜਦੋਂ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਇਹਨਾਂ ਨੇ ਦਰਸ਼ਨ ਕੀਤੇ ਨੇ ਤੇ ਮਨ ਸ਼ਾਂਤ ਹੋ ਗਿਆ। ਸੋ ਫਿਰ ਇਹਨਾਂ ਨੇ ਸਤਿਗੁਰੂ ਚਰਨਾਂ ਵਿੱਚ ਬੇਨਤੀ ਕੀਤੀ, ਮਹਾਰਾਜ ਜੀ ਆਪ ਕਿਰਪਾ ਕਰੋ, ਆਪ ਜੀ ਨੇ ਹੀ ਸਾਨੂੰ ਵਿਸ਼ਨੂੰ ਰੂਪ ਵਿੱਚ ਸ਼ਰਾਪ ਦਿੱਤਾ ਹੋਇਆ ਹੈ ਤੇ ਹੁਣ ਸਮਾਂ ਆਇਆ ਹੈ ਸਾਡੇ ਉਸ ਸ਼ਰਾਪ ਨੂੰ ਸੋ ਮੁਕਤ ਕਰਨ ਦਾ, ਕਿਰਪਾ ਕਰਕੇ ਸਾਨੂੰ ਉਸ ਸ਼ਰਾਪ ਦੇ ਉੱਤੋਂ ਮੁਕਤ ਕਰ ਦਿਓ ਤੇ ਆਪਣੇ ਚਰਨੀ ਲਾ ਲੈਣਾ ਕਰੋ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੋ ਜਾਣੀ ਜਾਣ ਸਨ, ਕਹਿਣ ਲੱਗੇ, ਭਾਈ ਇਸ ਤਰ੍ਹਾਂ ਜੇ ਤੁਸੀਂ ਆਪਣੇ ਉਸ ਸਰੂਪ ਤੋਂ, ਆਪਣੇ ਉਸ ਸ਼ਰਾਪ ਤੋਂ ਮੁਕਤ ਹੋਣਾ ਚਾਹੁੰਦੇ ਹੋ ਤੇ ਫਿਰ ਆਪਣੀ ਰਸਨਾ ਦੁਆਰਾ ਗੁਰੂ ਨਾਨਕ ਤੋਂ ਲੈ ਕਰਕੇ ਸੋ ਜੋ ਸਾਡੇ ਪਹਿਲੇ ਚਾਰੇ ਸਤਿਗੁਰੂ ਹਨ ਉਹਨਾਂ ਦੀ ਉਸਤਤੀ ਕਰਨਾ ਕਰੋ, ਤਾਂ ਫਿਰ ਇਸ ਤਰੀਕੇ ਨਾਲ ਤੁਸੀਂ ਸ਼ਰਾਪ ਤੋਂ ਮੁਕਤ ਹੋ ਜਾਓਗੇ। ਕਹਿਣ ਲੱਗੇ, ਮਹਾਰਾਜ ਜੀ ਆਪ ਕਿਰਪਾ ਕਰਕੇ ਪਹਿਲਾਂ ਸਾਨੂੰ ਦੱਸੋ ਕਿ ਅਸੀਂ ਉਸਤਤੀ ਕਿਵੇਂ ਕਰੀਏ, ਅਸੀਂ ਕਰਨਾ ਨਹੀਂ ਜਾਣਦੇ, ਪਹਿਲਾਂ ਤੁਸੀਂ ਆਪ ਉਸਤਤੀ ਕਰਕੇ ਦੱਸਣਾ ਕਰੋ, ਫਿਰ ਉਸੇ ਪ੍ਰਕਾਰ ਅਸੀਂ ਵੀ ਉਸਤਤੀ ਕਰਾਂਗੇ।
ਸੋ ਉਹਨਾਂ ਦੀ ਇਸ ਬੇਨਤੀ ਨੂੰ ਪ੍ਰਵਾਨ ਕਰਦੇ ਹੋਏ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਪਹਿਲਾਂ ਆਪ ਸੋ ਸਵਈਏ ਉਚਾਰਨ ਕਰਕੇ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਉਸ ਨਿਰੰਕਾਰ ਦੇ ਨਾਲ ਅਭੇਦਤਾ ਵਰਣਨ ਕਰਦੇ ਹਨ। ਪਹਿਲੇ ਜਿਹੜੇ 9 ਸਵਈਏ ਹਨ, ਉਹਨਾਂ ਵਿੱਚ ਤਾਂ ਉਸ ਨਿਰੰਕਾਰ ਦੇ ਨਾਲ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਅਭੇਦਤਾ ਵਰਣਨ ਕਰਦੇ ਨੇ, ਤੇ ਜਿਹੜੇ ਦੂਸਰੇ 11 ਸਵਈਏ ਨੇ ਉਹਨਾਂ ਵਿੱਚ ਦੇਹ ਅਧਿਆਸ ਜਿਹੜਾ ਹੈ ਇਹਦੇ ਵਾਸਤੇ ਉਚਾਰਨ ਕਰਕੇ ਉਪਦੇਸ਼ ਬਖਸ਼ਿਸ਼ ਕਰ ਰਹੇ ਹਨ। ਸੋ ਸਤਿਗੁਰੂ ਜੀ ਕਿਰਪਾ ਕਰ ਰਹੇ ਹਨ।
ਵਾਹਿਗੁਰੂ ਸਾਹਿਬ ਜੀਓ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ।
ਸਤਿਗੁਰੂ ਜੀ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਧ ਸੰਗਤ ਜੀ, ਸਵਈਏ ਆਰੰਭ ਕਰਨ ਤੋਂ ਪਹਿਲਾਂ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਕੇ ਮੂਲ ਮੰਤਰ ਉਚਾਰਨ ਕਰ ਰਹੇ ਹਨ। ਇੱਕ ਓੰਕਾਰ, ਉਹ ਨਿਰੰਕਾਰ ਇੱਕ ਹੈ ਜੋ ਸਾਰੀ ਸ੍ਰਿਸ਼ਟੀ ਦਾ ਕਰਤਾ ਧਰਤਾ ਹਰਤਾ ਹੈ, ਉਸ ਦਾ ਨਾਮ ਸਤ ਹੈ। ਤੇ ਉਹ ਜਿੱਥੇ ਕਰਤਾ ਹੈ ਸਾਰੀ ਸ੍ਰਿਸ਼ਟੀ ਦਾ, ਉੱਥੇ ਉਹ ਪੁਰਖ ਵੀ ਹੈ। ਬਾਕੀ ਸਾਰੀ ਸ੍ਰਿਸ਼ਟੀ ਜਿਹੜੀ ਹੈ ਉਹ ਇਸਤਰੀ ਦੀ ਨਿਆਈ ਹੈ। ਫਿਰ ਉਹ ਨਿਰਭਉ ਹੈ, ਉਹਨੂੰ ਕਿਸੇ ਦਾ ਕੋਈ ਡਰ ਨਹੀਂ ਹੈ, ਨਿਰਵੈਰ ਵੀ ਹੈ, ਉਹਦਾ ਕਿਸੇ ਨਾਲ ਕੋਈ ਵੈਰ ਨਹੀਂ ਹੈ। ਅਕਾਲ ਮੂਰਤ, ਕਾਲ ਤੋਂ ਰਹਿਤ ਸਰੂਪ ਹੈ, ਕਿਉਂਕਿ ਬਾਕੀ ਸਾਰੇ ਕਾਲ ਦੇ ਅਧੀਨ ਨੇ, ਪਰ ਉਹ ਕਾਲ ਤੋਂ ਰਹਿਤ ਸਰੂਪ ਹੈ, ਸਮੇਂ ਦੇ ਅਧੀਨ ਨਹੀਂ ਹੈ। ਫਿਰ ਅਜੂਨੀ ਹੈ, ਜੂਨਾਂ ਵਿੱਚ ਨਹੀਂ ਆਇਆ ਕਰਦਾ ਉਹ। ਸੈਭੰ ਸਵੈ ਪ੍ਰਕਾਸ਼ ਹੈ, ਆਪਣੇ ਆਪ ਤੋਂ ਹੈ। ਥਾਪਿਆ ਨਾ ਜਾਏ, ਕੀਤਾ ਨਾ ਹੋਏ, ਆਪੇ ਆਪ ਨਿਰੰਜਨ ਸੋਏ। ਕਹਿੰਦੇ ਉਹਦੀ ਪ੍ਰਾਪਤੀ ਗੁਰਪ੍ਰਸਾਦ, ਗੁਰੂ ਦੀ ਕਿਰਪਾ ਦੁਆਰਾ ਹੋਇਆ ਕਰਦੀ ਹੈ।
ਸਵਈਐ ਸ੍ਰੀ ਮੁਖ ਬਾਕੈ ਮਹੱਲਾ ਪੰਜਵਾਂ।
ਸੋ ਇਹ ਸਵਈਏ ਉਚਾਰਨ ਕੀਤੇ ਨੇ ਸ੍ਰੀ ਮੁਖ ਬਾਕ ਮਹੱਲਾ ਪੰਜਵਾਂ। ਪੰਚਮ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਇਹ ਸਵਈਏ ਉਚਾਰਨ ਕਰਕੇ ਤੇ ਉਹਨਾਂ ਭੱਟਾਂ ਨੂੰ ਉਸਤਤੀ ਕਰਨ ਦਾ ਢੰਗ ਦੱਸਿਆ ਹੈ, ਜੁਗਤੀ ਦੱਸੀ ਹੈ।
ਆਦਿ ਪੁਰਖ ਕਰਤਾਰ ਕਰਨ ਕਾਰਨ ਸਭ ਆਪੇ।
ਆਦਿ ਪੁਰਖ ਕਰਤਾਰ ਜੋ ਸਾਰੀ ਸ੍ਰਿਸ਼ਟੀ ਦਾ ਕਰਤਾ ਹੈ, ਆਦਿ ਮੁੱਢ ਤੋਂ ਲੈ ਕੇ ਉਹ ਅਕਾਲ ਪੁਰਖ ਵਾਹਿਗੁਰੂ ਜਿਹੜਾ ਹੈ, ਸਾਰੇ ਕਾਰਨ ਜਿਹੜੇ ਨੇ ਉਹਨਾਂ ਨੂੰ ਕਰਨ ਵਾਲਾ ਆਪ ਹੈ। ਸ੍ਰਿਸ਼ਟੀ ਨੂੰ ਪੈਦਾ ਕਰਨਾ, ਸ੍ਰਿਸ਼ਟੀ ਦੀ ਪਾਲਣਾ ਕਰਨੀ, ਸ੍ਰਿਸ਼ਟੀ ਦੀ ਲੈਤਾ ਕਰਨੀ, ਇਹ ਆਦਿ ਮੁੱਢ ਤੋਂ ਲੈ ਕਰਕੇ ਉਸ ਅਕਾਲ ਪੁਰਖ ਵਾਹਿਗੁਰੂ ਨੇ ਆਪ ਇਹ ਸਾਰਾ ਕੁਝ ਕਰਨਾ ਕੀਤਾ ਹੈ।
ਸਰਬ ਰਹਿਓ
ਸਰਬ ਰਹਿਓ ਭਰਪੂਰ, ਸਾਰੇ ਕਿਤੇ ਉਹ ਪਰਿਪੂਰਨ ਹੈ, ਕੋਈ ਜਗ੍ਹਾ ਉਸ ਤੋਂ ਖਾਲੀ ਨਹੀਂ। ਜਲ ਥਲ ਮਹੀਅਲ ਪੂਰਿਆ ਸੁਆਮੀ ਸਿਰਜਣਹਾਰ, ਅਨਕ ਭਾਂਤ ਹੋਏ ਪਸਰਿਆ ਨਾਨਕ ਏਕੰਕਾਰ। ਸਗਲ ਘਟ ਰਹੇ ਉਹ ਵਿਆਪੇ, ਤੇ ਸਾਰਿਆਂ ਹਿਰਦਿਆਂ ਦੇ ਵਿੱਚ ਉਹ ਵਸਿਆ ਹੋਇਆ ਹੈ, ਸਾਰਿਆਂ ਜੀਵਾਂ ਦੇ ਹਿਰਦਿਆਂ ਵਿੱਚ।
ਜਾਣੈ ਕੌਣ ਤੇਰੀ ਗਤ, ਸਰਬ ਕੀ ਰੱਖਿਆ ਕਰੇ ਆਪੇ ਹਰ ਪਤ।
ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਕੇ ਫਰਮਾਨ ਕਰਨ, ਵਿਆਪਤ ਦੇਖੀਐ ਜਗਤ, ਸਾਰੇ ਜਗਤ ਸਾਰੇ ਸੰਸਾਰ ਦੇ ਵਿੱਚ ਹੇ ਵਾਹਿਗੁਰੂ ਆਪ ਜੀ ਨੂੰ ਵਿਆਪਿਆ ਹੋਇਆ ਦੇਖਿਆ ਜਾਂਦਾ ਹੈ। ਜਾਣੇ ਕੌਣ ਤੇਰੀ ਗਤ, ਪਰ ਤੇਰੀ ਜਿਹੜੀ ਗਤੀ ਹੈ ਉਸ ਨੂੰ ਕੌਣ ਜਾਣ ਸਕਦਾ ਹੈ। ਸਰਬ ਕੀ ਰੱਖਿਆ ਕਰੇ ਆਪੇ ਹਰ ਪਤ। ਹੇ ਪਤੀ ਪਰਮੇਸ਼ਰ ਵਾਹਿਗੁਰੂ, ਆਪ ਸਾਰਿਆਂ ਦੀ ਆਪ ਹੀ ਕਰਦੇ ਹੋ।
ਅਬਨਾਸੀ ਅਬਗਤ ਆਪੇ ਆਪ ਉਤਪਤ।
ਹੇ ਵਾਹਿਗੁਰੂ, ਆਪ ਅਬਿਨਾਸੀ ਹੋ, ਨਾਸ ਤੋਂ ਰਹਿਤ ਹੋ। ਅਬਗਤ, ਆਪ ਜੀ ਦੀ ਜੋ ਗਤੀ ਹੈ ਉਸ ਨੂੰ ਪ੍ਰਾਪਤ ਕਰਨਾ, ਉਹਦੇ ਬਾਰੇ ਜਾਣਨਾ ਬੜਾ ਔਖਾ ਹੈ। ਸੋ ਆਪੇ ਆਪ ਉਤਪਤ, ਸੋ ਆਪ ਜੀ ਨੇ ਆਪਣੇ ਆਪ ਤੋਂ ਹੀ ਸਾਰੀ ਸ੍ਰਿਸ਼ਟੀ ਨੂੰ ਉਤਪਤ ਕੀਤਾ ਹੈ, ਆਪ ਹੀ ਬਣਾਉਣਾ ਕੀਤਾ ਹੈ।
ਏਕਾ ਤੂੰ ਹੀ ਏਕਾ, ਅਨ ਨਾਹੀ ਤੁਮ ਭਤ।
ਹੇ ਵਾਹਿਗੁਰੂ, ਏਕੈ ਤੂੰ ਹੀ ਏਕ ਹੈ, ਇੱਕ ਤੂੰ ਹੀ ਇੱਕ ਹੈ, ਆਨ ਨਾਹੀ ਤੁਮ ਭਤ, ਹੋਰ ਕੋਈ ਤੇਰੇ ਵਰਗਾ ਨਹੀਂ ਹੈ, ਤੇਰੀ ਬਰਾਬਰੀ ਕਰਨ ਵਾਲਾ ਹੋਰ ਕੋਈ ਦੂਜਾ ਨਹੀਂ ਹੈ।
ਹਰਿ ਅੰਤ ਨਾਹੀ ਪਾਰਾਵਾਰ, ਕੌਣ ਹੈ ਕਰੇ ਵਿਚਾਰ। ਜਗਤ ਪਿਤਾ ਹੈ ਸਰਬ ਪ੍ਰਾਨ ਕੋ ਆਧਾਰ।
ਹੇ ਹਰੀ, ਅੰਤ ਨਾਹੀ ਪਾਰਾਵਾਰ, ਆਪ ਦਾ ਨਾ ਕੋਈ ਅੰਤ ਹੈ, ਨਾ ਕੋਈ ਪਾਰਾਵਾਰ ਹੀ ਹੈ। ਸੋ ਤਾ ਕਾ ਅੰਤ ਨਾ ਜਾਣੇ ਕੋਏ, ਬਹੁਤਾ ਕਹੀਐ ਬਹੁਤਾ ਹੋਏ। ਹਰ ਅੰਤ ਨਹੀਂ ਪਾਰਾਵਾਰ। ਹੇ ਵਾਹਿਗੁਰੂ, ਨਾ ਆਪ ਜੀ ਦਾ ਕੋਈ ਅੰਤ ਹੈ, ਨਾ ਆਪ ਜੀ ਦਾ ਕੋਈ ਪਾਰਾਵਾਰ ਹੀ ਹੈ। ਕੌਣ ਹੈ ਕਰੇ ਵਿਚਾਰ? ਕਿਹਦੇ ਵਿੱਚ ਇੰਨੀ ਸਮਰੱਥਾ ਹੈ ਕਿ ਜਿਹੜੀ ਸਮੱਗਰ ਤੌਰ ਤੇ ਆਪ ਜੀ ਦੀ ਵਿਚਾਰ ਕਰ ਸਕਦਾ ਹੈ? ਜਗਤ ਪਿਤਾ ਹੈ ਸਰਬ ਪ੍ਰਾਨ ਕੋ ਆਧਾਰ। ਹੇ ਵਾਹਿਗੁਰੂ, ਆਪ ਸਾਰੇ ਸੰਸਾਰ ਦੇ ਪਿਤਾ ਹੋ, ਜਗਤ ਪਿਤਾ ਹੋ ਤੇ ਸਾਰਿਆਂ ਦੇ ਪ੍ਰਾਣਾਂ ਦਾ ਆਧਾਰ ਆਸਰਾ ਵੀ ਹੋ।
ਜਨ ਨਾਨਕ ਭਗਤ ਦਰ ਤੁਲ ਬ੍ਰਹਮ ਸਰ, ਏਕ ਜੀ ਕਿਆ ਬਖਾਨਾ।
ਜਨ ਨਾਨਕ ਭਗਤ ਦਰ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਕੇ ਪਹਿਲੀਆਂ ਪੰਕਤੀਆਂ ਵਿੱਚ ਉਸ ਨਿਰੰਕਾਰ ਦਾ ਜਸ ਕੀਤਾ ਹੈ ਤੇ ਹੁਣ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਉਹਨਾਂ ਦੇ ਨਾਲ ਅਭੇਦ ਦੱਸਦੇ ਹੋਏ ਫਰਮਾਨ ਕਰ ਰਹੇ ਨੇ, ਜਨ ਨਾਨਕ ਭਗਤ ਦਰ। ਹੇ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ, ਮੈਂ ਆਪ ਜੀ ਦੇ ਦਰ ਦਾ ਇੱਕ ਭਗਤ ਹਾਂ, ਆਪ ਜੀ ਦੇ ਦਰਵਾਜ਼ੇ ਤੇ ਰਹਿਣ ਵਾਲਾ ਭਗਤ ਹਾਂ। ਤੁਲ ਬ੍ਰਹਮ ਸੰਸਾਰ, ਤੇ ਮੈਂ ਆਪ ਜੀ ਨੂੰ ਬ੍ਰਹਮ ਦੇ ਤੁਲ ਜਾਣਿਆ ਹੈ। ਆਪ ਉਹ ਬ੍ਰਹਮ ਦਾ ਹੀ ਸਰੂਪ ਹੋ। ਏਕ ਜੀ ਕਿਆ ਬਖਾਨ, ਏਕ ਜੀ ਕਿਆ ਬਖਾਨੇ। ਪਰ ਹੇ ਵਾਹਿਗੁਰੂ, ਮੇਰੀ ਤਾਂ ਇੱਕ ਰਸਨਾ ਹੈ ਤੇ ਇੱਕ ਰਸਨਾ ਜਿਹੜੀ ਹੈ ਉਹ ਆਪ ਜੀ ਬਾਰੇ ਕੀ ਵਿਖਿਆਨ ਕਰ ਸਕਦੀ ਹੈ। ਅਨੇਕ ਗੁਣ ਤਰੇ ਨਾਨਕ ਚਰਨੀ ਪਾਏ। ਸੋ ਇਸ ਵਾਸਤੇ ਜਨ ਨਾਨਕ ਭਗਤ ਦਰ, ਹੇ ਵਾਹਿਗੁਰੂ ਮੈਂ ਆਪ ਜੀ ਦੇ ਦਰ ਦਾ ਭਗਤ ਹਾਂ। ਤੁਲ ਬ੍ਰਹਮ ਸਮਸਰ, ਤੇ ਆਪ ਜੀ ਨੂੰ ਏਕ ਜੀ ਕਿਆ ਬਖਾਨੇ, ਮੇਰੀ ਇੱਕ ਰਸਨਾ ਹੈ ਤੇ ਆਪ ਜੀ ਦੇ ਗੁਣਾਂ ਨੂੰ ਕੀ ਵਖਿਆਨ ਕਰ ਸਕਦੀ ਹੈ।
ਹਾਂ ਕੇ ਬਲ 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 ਸਦ ਬਲਿਹਾਰ।
ਹਾਂ ਕਿ ਹੇ ਸਤਿਗੁਰੂ ਜੀ, ਸੋ ਬਲ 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 ਸਦ ਕਰਕੇ ਵੀ ਆਪ ਜੀ ਤੋਂ ਬਲਿਹਾਰ ਜਾਣਾ ਕਰਦਾ ਹਾਂ, ਤਨ ਕਰਕੇ ਵੀ ਆਪ ਜੀ ਤੋਂ ਬਲਿਹਾਰ ਜਾਣਾ ਕਰਦਾ ਹਾਂ, ਤੇ ਇਸ ਤਰੀਕੇ ਨਾਲ ਕਰਮਾਂ ਕਰਕੇ ਵੀ ਆਪ ਜੀ ਤੋਂ ਸਦਾ ਬਲਿਹਾਰ ਜਾਣਾ ਕਰਦਾ ਹਾਂ। ਹੇ ਸਤਿਗੁਰੂ ਜੀ।
ਸਰ ਅਤੁੱਲ ਭੰਡਾਰ ਭਰ, ਪਰੇ ਹੀ ਤੇ ਪਰੈ ਅਪਰ ਅਪਾਰ ਪਰ।
ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਕਿਰਪਾ ਕਰਕੇ ਫਰਮਾਨ ਕਰ ਰਹੇ ਹਨ, ਅੰਮ੍ਰਿਤ ਪ੍ਰਵਾਹ ਸਰ। ਹੇ ਵਾਹਿਗੁਰੂ, ਆਪ ਜੀ ਦਾ ਜਿਹੜਾ ਪ੍ਰਵਾਹ ਹੈ ਨਾ, ਸਰੋਵਰ ਹੈ ਨਾ, ਸਰੋਵਰ ਇਹ ਅੰਮ੍ਰਿਤ ਦੇ ਨਾਲ ਭਰਿਆ ਹੋਇਆ ਹੈ। ਅਤੁੱਲ ਭੰਡਾਰ ਭਰ, ਤੇ ਆਪ ਜੀ ਦੇ ਜੋ ਭੰਡਾਰੇ ਨੇ ਨਾਮ ਦੇ, ਉਹ ਅਤੁੱਲ ਨੇ, ਤੋਲੇ ਨਹੀਂ ਜਾ ਸਕਦੇ, ਭਰੇ ਹੋਏ ਭੰਡਾਰ ਹਨ। ਪਰੇ ਹੀ ਤੇ ਪਰੇ। ਹੇ ਵਾਹਿਗੁਰੂ, ਆਪ ਪਰੇ ਤੋਂ ਪਰੇ ਹੋ, ਭਾਵ ਆਪ ਦਾ ਕੋਈ ਪਾਰਾਵਾਰ ਨਹੀਂ ਹੈ, ਅੱਪਰ ਅਪਾਰ ਪਰ। ਸੋ ਇਸ ਕਰਕੇ ਆਪ ਪਾਰਾਵਾਰ ਤੋਂ ਰਹਿਤ ਹੋ ਭਲੀ ਪ੍ਰਕਾਰ।
ਆਪਨੋ ਭਾਵਨ ਕਰ, ਮੰਤਰ ਨਾ ਦੂਸਰੋ ਧਰ, ਓਪਤ ਪਰਲੋ ਏਕੇ ਨਿਮਖ ਤੋਂ ਘਰ।
ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਕਿਰਪਾ ਕਰਨ ਆਪ ਨੂੰ ਭਾਵਨ ਕਰ। ਹੇ ਵਾਹਿਗੁਰੂ, ਤੁਸੀਂ ਆਪਣੀ ਮਰਜ਼ੀ ਕਰਦੇ ਹੋ, ਜੋ ਆਪ ਜੀ ਨੂੰ ਚੰਗਾ ਲੱਗਦਾ ਹੈ ਨਾ, ਆਪ ਉਹੀ ਕੁਝ ਕਰਦੇ ਹੋ। ਮੰਤਰ ਨਾ ਦੂਸਰੋ ਧਰ, ਕਿਸੇ ਦੂਸਰੇ ਕੋਲੋਂ ਸਲਾਹ ਨਹੀਂ ਲੈਂਦੇ। ਸੋ ਓਪਤ ਪਰਲੋ ਏਕੈ ਨਿਮਖ ਤੋਂ ਘਰ, ਆਪ ਜੀ ਦੇ ਘਰ ਵਿੱਚ ਉਤਪਤੀ ਤੇ ਪਰਲੋ ਇੱਕ ਅੱਖ ਦੇ ਝਮਕਣ ਜਿੰਨੇ ਸਮੇਂ ਵਿੱਚ ਹੋ ਜਾਂਦੀ ਹੈ। ਆਪ ਚਾਹੋ ਤਾਂ ਇੱਕ ਅੱਖ ਦੇ ਝਮਕਣ ਜਿੰਨੇ ਸਮੇਂ ਵਿੱਚ ਉਤਪਤੀ ਕਰ ਦਿੰਦੇ ਹੋ ਸ੍ਰਿਸ਼ਟੀ ਦੀ, ਤੇ ਅੱਖ ਦੇ ਝਮਕਣ ਜਿੰਨੇ ਸਮੇਂ ਵਿੱਚ ਪਰਲੋ ਕਰ ਦਿੰਦੇ ਹੋ, ਨਾਸ ਕਰ ਦਿੰਦੇ ਹੋ।
ਆਨ ਨਾਹੀ ਸਮਸਰ ਉਜਿਆਰੋ ਨਿਰਮਰ, ਕੋਟ ਪ੍ਰਾਸ਼ਤ ਜਾਹੇ ਨਾਮ ਲੀਏ ਹਰ ਹਰ।
ਆਨ ਨਾਹੀ ਸਮਸਰ, ਹੇ ਵਾਹਿਗੁਰੂ ਤੇਰੇ ਬਰਾਬਰ ਤੇਰੇ ਵਰਗਾ ਹੋਰ ਕੋਈ ਸਾਨੂੰ ਨਜ਼ਰ ਨਹੀਂ ਆਉਂਦਾ। ਉਜਿਆਰੋ ਨਿਰਮਲ, ਆਪ ਜੀ ਦਾ ਜਿਹੜਾ ਪ੍ਰਕਾਸ਼ ਹੈ ਨਾ ਬੜਾ ਨਿਰਮਲ, ਬੜਾ ਪਵਿੱਤਰ ਹੈ। ਕੋਟ ਪ੍ਰਾਸ਼ਤ ਜਾਹੇ ਨਾਮ ਲੀਏ ਹਰ ਹਰ, ਹੇ ਵਾਹਿਗੁਰੂ ਆਪ ਜੀ ਦਾ ਨਾਮ ਲੈਣ ਦੇ ਨਾਲ ਕਰੋੜਾਂ ਪਾਪ ਜਿਹੜੇ ਨੇ ਉਹ ਨਾਸ ਹੋ ਜਾਂਦੇ ਹਨ।
ਜਨ ਨਾਨਕ ਭਗਤ ਦਰ ਤੁਲ ਬ੍ਰਹਮ ਸਰ, ਏਕ ਜੀਹੀ ਕਿਆ ਬਖਾਨਾ।
ਜਨ ਨਾਨਕ ਭਗਤ ਦਰ ਤੁਲ ਬ੍ਰਹਮ ਸਮਸਰ। ਸੋ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਕਿਰਪਾ ਕਰਕੇ ਫਰਮਾਨ ਕਰਨ, ਹੇ ਵਾਹਿਗੁਰੂ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ, ਮੈਂ ਆਪ ਦੇ ਦਰ ਦਾ ਭਗਤ ਹਾਂ ਤੇ ਮੈਂ ਆਪ ਜੀ ਨੂੰ ਬ੍ਰਹਮ ਦੇ ਤੁਲ ਜਾਣਿਆ ਹੈ। ਸੋ ਏਕ ਜੀ ਕਿਆ ਬਖਾਨੇ, ਮੇਰੀ ਇੱਕ ਰਸਨਾ ਹੈ ਤੇ ਆਪ ਜੀ ਦੇ ਕਿਹੜੇ ਕਿਹੜੇ ਗੁਣਾਂ ਨੂੰ ਵਿਖਿਆਨ ਕਰ ਸਕਦੀ ਹੈ, ਨਹੀਂ ਕਰ ਸਕਦੇ।
ਹਾਂ ਕੇ ਬਲ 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 ਸਦ ਬਲਿਹਾਰ।
ਹਾਂ ਕਿ ਹੇ ਸਤਿਗੁਰੂ ਜੀ, ਮੈਂ ਮਨ ਕਰਕੇ ਆਪ ਜੀ ਤੋਂ ਬਲਿਹਾਰ ਬਲਿਹਾਰ ਜਾਣਾ ਕਰਦਾ ਹਾਂ, ਤਨ ਕਰਕੇ ਆਪ ਜੀ ਤੋਂ ਬਲਿਹਾਰ ਬਲਿਹਾਰ ਜਾਣਾ ਕਰਦਾ ਹਾਂ ਤੇ ਕਰਮਾਂ ਕਰਕੇ ਵੀ ਸਦਾ ਹੀ ਆਪ ਜੀ ਤੋਂ ਬਲਿਹਾਰ ਜਾਣਾ ਕਰਦਾ ਹਾਂ। ਇਸ ਪ੍ਰਕਾਰ ਸਤਿਗੁਰੂ ਜੀ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਧ ਸੰਗਤ ਜੀ, ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਕੇ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਉਸਤਤੀ ਕਰਕੇ ਭੱਟਾਂ ਨੂੰ ਉਸਤਤੀ ਕਰਨ ਦਾ ਢੰਗ ਦੱਸ ਰਹੇ ਹਨ। ਇਸੇ ਪ੍ਰਕਾਰ ਕੱਲ ਨੂੰ ਕਿਰਪਾ ਕਰਨਗੇ। ਸਗਲ ਭਵਨ ਧਾਰੇ ਏਕ ਥੇ ਕੀਏ ਵਿਸਥਾਰੇ, ਪੂਰ ਰਹਿਓ ਸਰਬ ਮੈਂ ਆਪ ਹੈ ਨਿਰਾਰੇ, ਹਰ ਗੁਣ ਨਾਹੀ ਅੰਤ ਪਾਰੇ, ਜੀ ਜੰਤ ਸਭ ਥਾਰੇ, ਸਗਲ ਕੋ ਦਾਤਾ ਏਕ ਅਲਖ ਮੁਰਾਰੇ। ਇਸ ਉੱਪਰ ਵਿਚਾਰ ਵਿਸਤਾਰ ਪੂਰਵਕ ਕੱਲ ਨੂੰ ਹੋਵੇਗੀ। ਅੱਜ ਇੱਥੇ ਸਮਾਪਤੀ ਕਰਦੇ ਹਾਂ ਜੀ।
ਜਨ ਨਾਨਕ ਭਗਤ ਦਰ ਤੁਲ ਬ੍ਰਹਮ ਸਰ
ਸਰ,
ਏਕ ਜੀ ਕਿਆ ਬਖਾਨੈ। ਹਾਂ ਕੇ ਬਲ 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 ਸਦ ਬਲਿਹਾਰ, ਜਨ ਨਾਨਕ ਭਗਤ
ਦਰ,
ਤੁਲ ਬ੍ਰਹਮ ਸਮਸਰ।
ਏਕ
ਜੀ ਕਿਆ ਬਖਾਨਾ।